ਤੁਸੀਂ ਜਿਹੜਾ ਬਿਮਾਰ Kabutar ਆ ਉਹ ਫੜ ਲਓ, ਫਿਰ ਉਹਦੇ ਵੀ ਇੱਦਾਂ ਪੁੱਠਾ ਪਹਿਲਾਂ ਹੱਥ ਲਾਓ, ਫਿਰ ਸਿੱਧਾ ਲਾਓ, ਠੀਕ ਆ। ਦੋਨਾਂ ਦਾ ਤੁਹਾਨੂੰ ਟੈਂਪਰੇਚਰ ਦਾ ਪਤਾ ਲੱਗ ਜਾਣਾ। ਪੁੱਠੇ ਤੇ ਜਲਦੀ ਪਤਾ ਲੱਗਦਾ ਹੁੰਦਾ ਨਾ, ਇਸ ਕਰਕੇ ਦੋਨੇ ਹੱਥ ਲਾ ਕੇ ਦੇਖੋ, ਪੁੱਠਾ ਸਿੱਧਾ ਹਨਾ, ਦੋਨਾਂ ਕੱਛਾਂ ਥੱਲੇ, ਤੁਹਾਨੂੰ ਉਹ ਤੋਂ ਆਪ ਹੀ ਪਤਾ ਲੱਗ ਜਾਣਾ। ਵੱਡੀ ਕਬੂਤਰੀ ਮੇਨ ਜਿਹੜੀ ਸਿੱਧੀ ਬਾਈ ਪਿਓਰ ਗੁਰਦੇਵ ਵਾਲਿਆਂ ਚੋਂ ਆ ਕਿ ਬਾਈ ਜਿਹੜੀਆਂ ਮੈਡੀਸਨਾਂ ਜ਼ਰੂਰੀ ਹੁੰਦੀਆਂ। ਤੁਸੀਂ ਕੱਲ ਕੱਲ ਬਾਈ ਮੈਂ ਵੀ ਬਾਅਦ ਚੋਂ ਵੀਡੀਓ ਦੇਖੀ ਸੀ ਹਨਾ, ਉਹ ਗੱਲਾਂ ਗੱਲਾਂ ਦੇ ਵਿੱਚ ਹੀ ਥੋੜ੍ਹੀਆਂ ਹੀ ਦੱਸ ਹੋਈਆਂ ਹਨਾ। ਤੇ ਜਿਹੜੀਆਂ ਬਾਈ ਜ਼ਰੂਰੀ ਮੈਡੀਸਨਾਂ ਹੁੰਦੀਆਂ ਆ ਬੈਟਨੀ ਸੇਲ। ਤੇ ਲਓ ਬਾਬਿਓ, ਮੈਂ ਤੁਹਾਨੂੰ ਬੱਚਿਆਂ ਦਾ ਵੀ ਸ਼ੌਂਕ ਕਰਾ ਦਈਏ ਤੇ ਇੱਕ ਗੱਲ ਜ਼ਰੂਰੀ ਦੱਸਣੀ ਹੈ ਨਾ। ਜਿਹੜੇ ਬਾਈ ਜਿੱਦਾਂ ਛੋਟੇ ਬੱਚੇ ਹੁੰਦੇ, ਜਿੱਦਾਂ ਉਹ ਰੱਤਾ ਬੱਚਾ ਉੱਤੇ ਬੈਠਾ ਹਨਾ, ਇੱਕ ਦੋ ਬੱਚੇ ਥੱਲੇ ਬੈਠੇ ਆ। ਮੈਂ ਥੱਲੇ ਕੈਮਰਾ ਚਲਾਣੀ ਮਾਰਦਾ, ਖੁੱਡਾ ਖੱਡਾ ਸਾਫ਼ ਕਰਨ ਵਾਲਾ ਹਨਾ, ਤੇ ਖੁੱਡਾ ਕਰ ਦਾਂਗੇ ਸਾਫ਼। ਇਹਦਾ ਵੀ ਇੱਕ ਰੀਜ਼ਨ ਆ, ਜਿਹੜੀ ਵਾਇਰਸ ਆਈ ਜਾਂਦਾ ਸੀ ਉਹਦੇ ਕਰਕੇ ਖੁੱਡਾ ਆਪਾਂ ਥੋੜਾ ਇੱਕ ਦਿਨ ਸਾਫ਼ ਘੱਟ ਕਰਨਾ ਸੀ ਜਿੱਦਾਂ ਹਨਾ। ਤੇ ਹੁਣ ਕਰ ਦਾਂਗੇ ਕੱਲ, ਕੱਲ ਕਰ ਦਾਂਗੇ ਜਾਂ ਅੱਜ ਹੀ ਕਰ ਦਾਂਗੇ ਹਨਾ। ਤੇ ਮਿੱਟੀ ਮੁੱਟੀ ਸੁੱਕੀ ਆ, ਖੁੱਡਾ ਸਾਫ਼ ਕਰਕੇ ਤੇ ਮਿੱਟੀ ਪਾ ਦਿਆਂਗੇ ਤੇ ਉਹ ਰੰਗ ਦੁਬਾਰਾ ਕਰ ਦਾਂਗੇ ਜਿਹੜਾ ਖਰਾਬ ਖਰੂਬ ਹੋ ਗਿਆ ਨਾ, ਮੀਂਹ ਮੂੰਹਾਂ ਕਰਕੇ ਸਾਰਾ ਲਿੱਬੜ ਲੁੱਬੜ ਗਿਆ, ਇਹ ਸਾਰਾ ਦੁਬਾਰਾ ਕਰਾਂਗੇ ਰੰਗ ਆਪਾਂ। ਤੇ ਇੱਕ ਉਹ ਬੱਚਾ ਉੱਪਰ ਬੈਠਾ, ਜਿਹੜੀ ਗੱਲ ਮੈਂ ਦੱਸਣੀ ਜ਼ਰੂਰੀ ਬਾਈ, ਜਦੋਂ ਆਪਾਂ ਬੱਚੇ ਅੱਡ ਕਰਦੇ ਮਾਂ ਪਿਓ ਕੋਲੋਂ, ਠੀਕ ਆ, ਵੱਡਾ ਬੱਚਾ ਇਹਨਾਂ ਨੂੰ ਢਾਂਗੀ ਢੂੰਗੀ ਲਾਉਂਦੇ ਆ ਹੁਣ, ਠੀਕ ਆ, ਜਾਲ ਲਾ ਲਾਂਗੇ ਆਪਾਂ ਇੱਕ ਦੋ ਦਿਨ ਕਿੱਥੇ। ਇੱਕ ਆ ਆ ਗਿਆ, ਠੀਕ ਆ, ਦੂਜਾ ਆ ਆ ਗਿਆ ਤੇ ਚਲ ਗਿਆ ਤੀਜਾ ਹਨਾ ਥੱਲੇ, ਤੇ ਚੌਥਾ ਵੀ ਥੱਲੇ ਹੀ ਆ। ਬਾਈ ਜਦੋਂ ਬੱਚੇ ਆਪਾਂ ਅੱਡ ਕਰ ਲਏ, ਠੀਕ ਆ, ਉਹਨਾਂ ਨੂੰ ਇਹ ਨਹੀਂ ਕਿ ਬਸ ਅੱਡ ਪਾਤਾ ਠੀਕ ਆ, ਇੱਕ ਵਾਰੀ ਜ਼ਰੂਰ ਦੇਖਣਾ ਵੀ ਬੱਚੇ ਪਾਣੀ ਪੂਣੀ ਵੀ ਪੀਂਦੇ ਆ ਕਿ ਨਹੀਂ। ਹੁਣ ਇਹ ਕੱਲ ਬੱਚੇ ਮੈਂ ਆਇਆ ਖੁੱਡੇ ਤੇ, ਇਹਨਾਂ ਨੇ ਦਾਣਾ ਰਜਮਾ ਖਾਧਾ ਸੀ ਪਰ ਪਾਣੀ ਨਹੀਂ ਪੀਤਾ ਸੀਗਾ ਬੱਚਿਆਂ ਨੇ, ਠੀਕ ਆ। ਜਦੋਂ ਬਾਈ ਤੁਹਾਨੂੰ ਲੱਗਦਾ ਯਾਰ ਬੱਚੇ ਆਪਾਂ ਅੱਡ ਕਰ ਲਏ ਆ, ਠੀਕ ਆ, ਤਿੰਨ ਚਾਰ ਦਿਨ ਉਹ ਕੁੱਜੀ ਦੇ ਵਿੱਚ ਇਹਨਾਂ ਦਾ ਮੂੰਹ ਆਪ ਪਾ ਕੇ ਨਾ ਇੱਦਾਂ ਤੇ ਆਪ ਪਾਣੀ ਪਿਲਾਓ, ਠੀਕ ਆ, ਕਿਉਂਕਿ ਇਹ ਬੱਚੇ ਪਾਣੀ ਨਹੀਂ ਪੀਂਦੇ ਹੁੰਦੇ ਆਪ। ਕਈ ਤੇ ਜਿਹੜੇ ਥੱਲੇ ਥੁੱਲੇ ਪਲੇ ਹੋਣ ਉਹ ਤਾਂ ਬੱਚੇ ਪਾਣੀ ਪੀ ਲੈਂਦੇ ਆ, ਠੀਕ ਆ। ਹੁਣ ਇਹ ਬੱਚਿਆਂ ਨੇ ਰਾਤੀ ਰਜਮਾ ਪਾਣੀ ਪੀਤਾ, ਠੀਕ ਆ, ਜੇ ਮੈਂ ਨਾ ਪਿਲਾਉਂਦਾ ਇਹ ਬਿਮਾਰ ਹੋ ਜਾਣੇ ਸੀ, ਠੀਕ ਆ, ਸੁੱਕਣੇ ਸ਼ੁਰੂ ਹੋ ਜਾਣੇ ਸੀ। ਇਹ ਧਿਆਨ ਜ਼ਰੂਰ ਰੱਖਣਾ ਇਸ ਚੀਜ਼ ਦਾ, ਜਦੋਂ ਬੱਚੇ ਅੱਡ ਕਰਨੇ ਆ ਉਹਨਾਂ ਦਾ ਪਾਣੀ ਦਾਣਾ ਜ਼ਰੂਰ ਦੇਖਣਾ ਡੇਲੀ। ਜੇ ਨਹੀਂ ਖਾਂਦੇ ਪੀਂਦੇ ਤੇ ਆਪ ਦਿਓ ਇੱਕ ਦੋ ਦਿਨ, ਤੇ ਅੱਬਲ ਤੇ ਦਾਣਾ ਤੇ ਖਾ ਹੀ ਲੈਂਦੇ ਹੁੰਦੇ ਆ, ਪਾਣੀ ਦਾ ਔਖਾ ਹੁੰਦਾ, ਪਾਣੀ ਆਪ ਪਿਲਾ ਦਿਆ ਕਰੋ। ਕੁੱਜੇ ਦੇ ਵਿੱਚੋਂ ਹੀ ਪਿਲਾਉਣਾ, ਇਹ ਨਹੀਂ ਕਿ ਸਿਰਿੰਜ ਭਰ ਕੇ ਦੇ ਦੇਣਾ, ਕੁੱਜੇ ਦੇ ਵਿੱਚੋਂ ਪਿਲਾਉਣਾ ਤੇ ਉਹਦੇ ਨਾਲ ਫਿਰ ਬੱਚੇ ਆਪ ਹੀ ਦੂਜੇ ਤੀਜੇ ਦਿਨ ਹੀ ਪੀਣ ਲੱਗ ਪੈਂਦੇ ਕੁੱਜੇ ਦੇ ਵਿੱਚੋਂ ਪਾਣੀ। ਜਿੱਦਾਂ ਹੁਣ ਰਾਤੀ ਇਹਨਾਂ ਨੂੰ ਮੈਂ ਪਿਲਾ ਗਿਆ ਸੀ, ਹੁਣ ਅੱਜ ਇਹਨਾਂ ਨੇ ਮੇਰੇ ਸਾਹਮਣੇ ਆਪ ਹੀ ਕੁੱਜੇ ਚੋਂ ਪਾਣੀ ਪੀਤਾ, ਟੈਨਸ਼ਨ ਖਤਮ ਹੋ ਗਈ। ਇੱਕ ਵਾਰੀ ਪਿਲਾ ਤਾ ਇਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੋਂ ਅਸੀਂ ਇਹ ਪਾਣੀ ਪੀਣਾ ਆ, ਠੀਕ ਆ। ਇੰਨਾ ਕੁ ਧਿਆਨ ਜ਼ਰੂਰ ਰੱਖਿਆ ਕਰੋ ਮੇਰੇ ਭਰਾ ਜਾਨਵਰਾਂ ਦਾ। ਚਲੋ ਸ਼ੌਂਕ ਵੀ ਕਰ ਲਓ ਹਨਾ, ਜਿਹੜੇ ਆਪਾਂ ਅਗਲੇ ਸਾਲ ਬਾਜੀਆਂ ਛੱਡਣੇ ਆ, ਪੱਠੇ ਦਸ ਪਰ ਸਾਫ ਆ। ਆਹ ਤਾਂ ਆਪਣੀ ਝਾਲਰਾਂ ਵਾਲੀ, ਨਹੀਂ ਝਾਲਰਾਂ ਵਾਲੀ ਨਹੀਂ, ਇਹ ਦੂਜੀ ਆ, ਝਾਲਰਾਂ ਵਾਲੀ ਵੀ ਇਹਦੇ ਵਰਗੀ ਆ, ਉਹ ਪਛਾਣ ਚ ਨਹੀਂ ਆਉਂਦੀ ਹਨਾ। ਉਹ ਪਿੱਛੇ ਬੈਠੀ ਆ ਉਹ ਸੇਮ ਇੱਦਾਂ ਦੀ ਟੂਟੋ ਕਾਪੀ, ਨਹੀਂ ਝਾਲਰਾਂ ਵਾਲੀ ਹੋਈ ਆ ਇਹ ਬਾਬੇ, ਇਹ ਝਾਲਰਾਂ ਵਾਲੀ ਹੋਈ ਆ। ਇੱਕ ਇਹਦੇ ਨਾਲ ਦਾ ਹੋਰ ਦਿਖਾਉਂਦਾ ਤੁਹਾਨੂੰ, ਸੇਮ ਟੂ ਸੇਮ ਹੀ ਆ, ਬਹੁਤ ਭੁਲੇਖਾ। ਨਹੀਂ ਇਹ ਨਹੀਂ ਝਾਲਰਾਂ ਵਾਲੀ ਯਾਰ, ਉਹ ਝਾਲਰ ਵਾਲੀ ਪਿੱਛੇ ਬੈਠੀ, ਉਹ ਦੇਖੋ ਹੈਗੇ ਸੇਮ ਹੀ ਆ, ਡੂਟੋ ਕਾਪੀ ਆ, ਪਤਾ ਨਹੀਂ ਲੱਗਦਾ ਹਨਾ। ਗੁਲਾਬੀ ਇਹਦੇ ਵੀ ਰੰਗ ਲੱਗਾ ਸੀ, ਡੰਡੇ 'ਚ ਬਣਾਏ ਸੀ, ਤੇ ਉਹਦੀਆਂ ਵੀ ਝਾਲਰਾਂ ਫਿੱਕੀਆਂ ਹੋ ਗਈਆਂ, ਅੱਜ ਉਹਦੇ ਲਾ ਲਾਂਗੇ ਰੰਗ ਹਨਾ, ਪਰ ਅੱਖਾਂ ਤੋਂ ਪਤਾ ਲੱਗ ਜਾਂਦਾ ਮੈਨੂੰ, ਉਹਦਾ ਪਛਾਣ ਦੇ ਵਿੱਚ ਆ ਜਾਂਦੀ ਹੈ ਨਾ। ਉਹਦੇ ਥੋੜੇ ਜਿਹੇ ਜੋਂ ਜ਼ਿਆਦਾ ਆ, ਉਹ ਪਿੱਛੇ ਮੂੰਹ ਕੱਢਦੀ, ਉਹ ਦੇਖੋ ਹੈਗੀ ਇਹਦੇ ਵਰਗੀ ਸੇਮ ਡੂਟੋ ਕਾਪੀ ਹੋਈ ਆ।
ਤੇ ਬਾਕੀ ਬਾਈ ਜਿਹਨਾਂ ਜਿਹਨਾਂ ਬਾਈਆਂ ਦੇ ਜੋੜੇ ਆ ਕੇ ਲੈ ਜਾਓ ਜੋੜੇ, ਠੀਕ ਆ। ਤੇ ਹੁਣ ਨਹੀਂ ਡਰਨ ਦੀ ਲੋੜ, ਤੁਸੀਂ ਆਪਣੇ ਜੋੜੇ ਆ ਕੇ ਲੈ ਜਾਓ ਬਾਈ, ਜਿਹੜੇ ਜਿਹੜੇ ਬਾਈਆਂ ਦੇ ਜੋੜੇ ਹੈਗੇ ਆ ਉਹ ਲੈ ਜਾਓ ਆ ਕੇ ਆਪਣੇ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬੇ, ਅੱਜ ਜਲੰਧਰ ਚੱਲੇ ਸੀਗੇ ਆਪਾਂ ਵੀ, ਅੱਜ ਬਾਹਰਲਾ ਵਲੌਗ ਸ਼ੁਰੂ ਕਰਦੇ ਆ ਨਾ, ਘਰੇ ਹੀ ਪਾਉਂਦੇ ਰਹੀਦਾ ਉੱਥੇ, ਤੇ ਇਸ ਕਰਕੇ ਅੱਜ ਜਲੰਧਰ ਜਲੰਧਰ ਘੁੰਮਦੇ ਆ, ਨਾਲੇ ਤੁਹਾਨੂੰ ਮਾੜਾ ਮੋਟਾ ਦਿਖਾਉਂਦੇ ਨਾ ਕੀ ਮਾਹੌਲ ਚਾਲ ਆ। ਜੀ ਬਾਬੇ, ਕੀ ਹਾਲ ਚਾਲ ਆ? ਲਓ ਬਾਬੇ, ਆ ਕੇ ਜਲੰਧਰ ਗਏ ਸੀ ਯਾਰ, ਅੱਜ ਕੰਮ ਸੀ ਥੋੜਾ ਘਰਦਿਆਂ ਦੇ ਨਾਲ, ਤੇ ਮੈਂ ਛੋਟਾ ਜਿਹਾ ਕਲਿੱਪ ਲਾ ਦੂੰਗਾ। ਤੇ ਕੋਈ ਘਰ ਦੇ ਨਾਲ ਹੁੰਦੇ, ਮੈਂ ਘਰਦਿਆਂ ਦੇ ਨਾਲ ਵੀਡੀਓ ਨਹੀਂ ਬਣਾਉਂਦਾ, ਠੀਕ ਆ। ਆਪਣਾ ਉਹ ਕੰਮ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ ਕਿ ਵਲੌਗ ਘਰ ਦੇ ਘੁਰ ਦੇ ਦਿਖਾਉਣੇ ਜਾਂ ਕਿੱਦਾਂ ਵੀ ਹਨਾ। ਆਪਣਾ ਤਾਂ ਸਿੱਧਾ ਜਿਹਾ ਬਸ ਆਹ ਕਬੂਤਰਾਂ ਵਾਲਾ ਤੱਕ ਹੀ ਆ ਕੰਮ, ਤੇ ਇੱਥੇ ਹੀ ਕੰਮ ਚੱਕੀ ਚੁੱਕੀ ਜਾਂਦੇ ਆ, ਠੀਕ ਆ। ਤੇ ਛੋਟਾ ਜਿਹਾ ਉਹਦਾ ਕਲਿੱਪ ਲਾਉਂਗਾ ਜਾਂਦਿਆਂ ਦਾ, ਤੇ ਉਹ ਮੈਂ ਥੋੜੀ ਜਿਹੀ ਬਣਾਈ ਸੀ ਵੀਡੀਓ। ਤੇ ਹੋਰ ਸੁਣਾਓ ਬਾਬਿਓ, ਕਿੱਦਾਂ ਠੀਕ ਆ ਸਾਰੇ ਭਰਾ? ਤੇ ਜਿਹੜੇ ਜਿਹੜੇ ਵੀਰਾਂ ਦੇ ਬਾਈ ਕਮੈਂਟ ਆਏ ਸੀ ਉਹਨਾਂ ਦੇ ਜਵਾਬ ਦੇ ਲਈਏ ਥੋੜੇ ਵਾਲੇ, ਤੇ ਬਾਕੀ ਫੇਰ ਵੀਡੀਓ ਬਣਾਈਏ ਨਾ। ਤਿੰਨ ਵਜੇ ਦਾ ਟਾਈਮ ਹੋ ਗਿਆ, ਮੈਂ ਦਾਣਾ ਦੂਣਾ ਵੀ ਪਾਉਣਾ ਆ, ਲੇਟ ਹੋ ਗਿਆ ਅੱਜ, ਤੇ ਵੀਡੀਓ ਪਾਉਣੀ ਵੀ ਜ਼ਰੂਰੀ ਹੁੰਦੀ ਤੁਹਾਡੇ ਪਿਆਰ ਕਰਕੇ ਹਨਾ। ਤੇ ਕਈ ਵੀਰਾਂ ਦਾ ਇੱਕ ਦੋ ਵੀਰਾਂ ਦੇ ਕਮੈਂਟ ਸੀਗੇ ਬਾਈ ਛਤਰੀ ਤੇ ਕਿੰਨਾ ਕੁ ਚਿਰ ਬੱਚੇ ਬਿਠਾਉਣੇ ਚਾਹੀਦੇ। ਬਾਈ ਮੈਂ ਸਾਰੀ ਵੀਡੀਓ ਤੁਹਾਨੂੰ ਕੱਲ ਵੀ ਦੱਸੀ ਸੀ ਹਨਾ, ਕਿ ਕੋਈ ਸੌਖਾ ਜਿਹਾ ਤਰੀਕਾ ਦੱਸਿਆ ਹੋਇਆ ਹਨਾ ਵੀ ਬੱਚੇ ਕਿੱਦਾਂ ਲਾਉਣੇ ਛਤਰੀ ਤੇ ਕਿੱਦਾਂ ਨਹੀਂ। ਬਾਈ ਉਹ ਤੁਸੀਂ ਜਿੱਦਾਂ ਮਤਲਬ ਸਵੇਰੇ ਬਿਠਾਤੇ ਆਪਾਂ ਸਮਝ ਲਓ ਪਾਣੀ ਪੂਣੀ, ਜੇ ਛੋਟੇ ਬੱਚੇ ਆ ਤਾਂ ਪਾਣੀ ਪੂਣੀ ਦੇ ਕੇ ਬਿਠਾ ਦਿਓ, ਦੋ ਤਿੰਨ ਘੰਟੇ ਬੈਠੇ ਰਹਿਣ ਦਿਓ, ਬਾਅਦ ਚੋਂ ਲਾ ਲਓ, ਠੀਕ ਆ। ਇੱਦਾਂ ਹੀ ਬਾਈ ਸ਼ਾਮ ਨੂੰ ਬਾਈ ਜਾਲ ਜੂਲ ਲੱਗਾ ਤੇ ਉਹਦੇ ਵਿੱਚ ਛਤਰੀ ਲਾ ਕੇ ਸ਼ਾਮ ਨੂੰ ਦੋ ਤਿੰਨ ਘੰਟੇ ਬਿਠਾ ਲਓ। ਸ਼ਾਮ ਦੇ ਠੰਡੇ ਜਿਹੜੇ ਆਪਾਂ ਜਾਂਦੀ ਜਾਂਦੀ ਧੁੱਪ ਹੁੰਦੀ ਹੈ ਨਾ, ਦੋ ਕੁ ਘੰਟੇ ਉੱਤੇ ਬਿਠਾ ਲਓ। ਛੋਟੇ ਤਾਂ ਬਿਨਾਂ ਛਤਰੀ ਤੋਂ ਵੀ ਲਾ ਲਓ ਜਿਹੜੇ ਨਹੀਂ ਉੱਡਦੇ, ਠੀਕ ਆ। ਉੱਦਾਂ ਹੀ ਤੁਹਾਨੂੰ ਦੱਸਿਆ ਵੀ ਇੱਕ ਛਤਰੀ ਨੀਵੀਂ, ਇੱਕ ਉੱਚੀ, ਇੱਕ ਵੱਡੀ, ਇੱਦਾਂ ਲਾਇਆ ਕਰੋ, ਫਿਰ ਬੱਚੇ ਆਪ ਹੀ ਇੱਕ ਦੂਜੇ ਤੇ ਜਾਂਦੇ ਜਾਂਦੇ ਉੱਤੇ ਗਿੱਝ ਜਾਂਦੇ ਹਨਾ। ਇੱਕ ਅੱਧਾ ਵੱਡਾ ਬੱਚਾ ਛੱਡ ਦਿਓ ਜਿਹੜਾ ਉੱਡ ਉੱਡ ਕੇ ਦੂਜੀ ਛਤਰੀ ਤੇ ਬਹਿੰਦਾ ਹੋਵੇ, ਉਹਦੇ ਵੱਲ ਦੇਖ ਕੇ ਫਿਰ ਜਲਦੀ ਲੱਗ ਜਾਂਦੇ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਗੁਰਦੇਵ ਵਾਲੀ ਜਾਂ ਕੋਈ ਵੀ ਤੁਹਾਡੇ ਕੋਲ ਇੱਦਾਂ ਦੀ ਨਸਲ ਹੈਗੀ ਤਾਂ ਉਹਦੀ ਵੀ ਸ਼ੌਂਕ ਕਰਾਓ। ਬਾਈ ਮੈਂ ਪਹਿਲਾਂ ਵੀ ਸ਼ੌਂਕ ਕਰਾਇਆ ਹੋਇਆ ਹਨਾ, ਤੇ ਬਾਕੀ ਕੋਈ ਚੱਕਰ ਨਹੀਂ, ਦੇਖਦੇ ਜੇ ਅੱਜ ਵੀਡੀਓ 'ਚ ਦਿਖਾਉਣਾ ਤਾਂ ਉਹ ਵੀ ਦਿਖਾ ਦੂੰਗਾ ਥੋੜਾ ਬੜਾ ਜੇ ਟਾਈਮ ਮਿਲਿਆ ਨਾ, ਤੇ ਤੁਹਾਨੂੰ ਇੱਕ ਦੋ ਮਾਦੀਆਂ ਦੇ ਜਾਂ ਇੱਕ ਦੋ ਨਰਾਂ ਦੇ ਸ਼ੌਂਕ ਕਰਾ ਦੂੰਗਾ, ਠੀਕ ਆ। ਤੇ ਇੱਕ ਹੋਰ ਵੀਰ ਦਾ ਕਮੈਂਟ ਆਇਆ ਕਿ ਬਾਈ ਜਿਹੜੀਆਂ ਮੈਡੀਸਨਾਂ ਜ਼ਰੂਰੀ ਹੁੰਦੀਆਂ ਤੁਸੀਂ ਕੱਲ ਕੱਲ ਬਾਈ ਮੈਂ ਵੀ ਬਾਅਦ 'ਚੋਂ ਵੀਡੀਓ ਦੇਖੀ ਸੀ ਹਨਾ, ਉਹ ਗੱਲਾਂ ਗੱਲਾਂ ਦੇ ਵਿੱਚ ਹੀ ਥੋੜ੍ਹੀਆਂ ਹੀ ਦੱਸ ਹੋਈਆਂ ਹਨਾ। ਤੇ ਜਿਹੜੀਆਂ ਬਾਈ ਜ਼ਰੂਰੀ ਮੈਡੀਸਨਾਂ ਹੁੰਦੀਆਂ ਆ, ਬੈਟਨੀਸੋਲ ਦਾ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਰੈਗੂਲਰ ਨਹੀਂ ਲਾਉਣੀ, ਤੇ ਉਹ ਤੁਸੀਂ ਲਿਆਇਓ। ਤੇ ਉਦੋਂ ਬਾਅਦ ਬਾਈ ਜਿਹੜੀ ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪੈਕਟ, ਟੈਰਾਮਾਈਸਿਨ ਦਾ ਜਿਹੜਾ ਆਉਂਦਾ ਨਾ, ਟੈਟਰਾਸਾਈਕਲਿਨ ਦਾ ਪੀਲਾ ਪੈਕਟ, ਉਹ ਤਾਂ ਲਾਜ਼ਮੀ ਤੁਹਾਡੇ ਕੋਠੇ ਤੇ ਬਾਈ ਹੋਣਾ ਚਾਹੀਦਾ, ਸੌ ਬਿਮਾਰੀਆਂ ਨਾਲ ਲੜਦਾ ਬਾਈ ਉਹ, ਠੀਕ ਆ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਕੋਈ ਵਾਇਰਸ ਵਾਲੀ ਹੈ ਨਹੀਂ ਤਾਂ ਬਾਈ ਵੀਰਕੋਨ ਐਸ ਲਿਆ ਕੇ ਰੱਖ ਲਓ, ਠੀਕ ਆ। ਉਸ ਤੋਂ ਬਾਅਦ ਜੇ ਰੇਸ਼ੇ ਰੂਸ਼ੇ ਤੋਂ ਤੁਹਾਨੂੰ ਉੱਦਾਂ ਤਾਂ ਜਿਹੜਾ ਟੈਟਰਾਸਾਈਕਲਿਨ ਦਾ ਪੈਕਟ ਆ ਉਹਨਾਂ ਰੇਸ਼ੇ ਰੂਸ਼ੇ ਨੂੰ ਵੀ ਚੱਕਦਾ, ਸਾਰੇ ਮਤਲਬ ਸਾਰੇ ਕੰਮਾਂ ਤੋਂ ਕਰਦਾ ਉਹ, ਉਹ ਰੱਖੀ ਰੱਖੋ। ਅੱਖਾਂ ਵਾਲੀ ਜਿਹੜਾ ਤੁਹਾਨੂੰ ਮੈਂ ਉਹ ਡਰੋਪ ਦੱਸਿਆ ਸੀ ਹਰਾ ਜਿਹਾ ਹਨਾ, ਉਹ ਲਿਆ ਕੇ ਰੱਖ ਲਓ। ਤੇ ਬਿਮਰਲ ਹੋਣੀ ਚਾਹੀਦੀ, ਬਰੂਟੋਨ ਹੋਣੀ ਚਾਹੀਦੀ ਆ, ਠੀਕ ਆ। ਇੱਕ ਤੁਹਾਡੇ ਓਸਟੋਵਿਟ ਕੈਲਸ਼ੀਅਮ ਹੋਣਾ ਚਾਹੀਦਾ ਜਿਹੜਾ ਆਪਾਂ ਪਾਉਣਾ ਕਦੀ ਕਦੀ, ਹਫ਼ਤੇ 'ਚ ਇੱਕ ਦੋ ਵਾਰੀ ਤਾਂ ਪਾਇਆ ਕਰੋ ਕੈਲਸ਼ੀਅਮ, ਠੀਕ ਆ। ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਈ ਚਲੋ।
ਤੇ ਹੋਰ ਬਾਈ ਜਿਹੜੀਆਂ ਜ਼ਰੂਰੀ ਹੁੰਦੀਆਂ ਬਸ ਆਹੀ ਆ ਬਾਈ, ਬੈਟਨੀਸੋਲ ਜੇ ਲੱਤਾਂ ਲੁੱਤਾਂ ਖੜਦੀਆਂ ਤਾਂ ਬੈਟਨੀਸੋਲ ਦੇ ਦਿਓ, ਉਹ ਵੀ ਚੌਥਾ ਹਿੱਸਾ ਹਨਾ, ਜਾਂ ਭਾਈ ਜਾਂ ਦੂਜਾ ਦੂਜਾ ਅੱਧੀ ਵੀ ਦੇ ਸਕਦੇ ਆ ਉੱਦਾਂ, ਪਰ ਚੌਥਾ ਹਿੱਸਾ ਹੀ ਦਿਓ, ਕਿਉਂਕਿ ਇਹ ਮਾਦੀਆਂ ਮੁਦੀਆਂ ਆਂਡਿਆਂ ਤੋਂ ਬੰਦ ਹੋ ਜਾਂਦੀਆਂ ਜੇ ਆਪਾਂ ਸਟੀਰੋਇਡ ਲਾਉਂਦੇ ਆ ਤਾਂ। ਇਹ 'ਚ ਸਟੀਰੋਇਡ ਬਹੁਤ ਜ਼ਿਆਦਾ ਮਾਤਰਾ 'ਚ ਆ ਬੈਟਨੀਸੋਲ ਦੇ ਵਿੱਚ, ਠੀਕ ਆ। ਤੇ ਉਦੋਂ ਬਾਅਦ ਬਾਈ ਬਸ ਆਹੀ ਦਵਾਈਆਂ ਹੁੰਦੀਆਂ ਯਾਰ, ਹੋਰ ਤਾਂ ਕੋਈ ਜ਼ਿਆਦਾ ਨਹੀਂ ਹੈਗੀ ਹਨਾ। ਬਾਹਲੀ ਗੱਲ ਆ ਬੱਚਿਆਂ ਵਾਲੀ ਇੱਕ ਪੈਰਾਸੀਟਾਮੋਲ ਲਿਆ ਕੇ ਰੱਖੋ, ਜੇ ਤੁਹਾਨੂੰ ਲੱਗਦਾ ਵੀ ਯਾਰ ਸੁਸਤ ਜਿਹੇ ਹੁੰਦੇ, ਦਾਣਾ ਦੂਣਾ ਨਹੀਂ ਖਾਂਦੇ, ਤਾਂ ਕਈ ਵੇਲੇ ਅੰਦਰ ਬੁਖਾਰ ਹੁੰਦਾ ਤੇ ਤੁਸੀਂ ਪੈਰਾਸੀਟਾਮੋਲ ਦੀਆਂ ਦੋ ਟਾਈਮ ਸਵੇਰੇ ਸ਼ਾਮੀ ਦੋ ਦੋ ਬੂੰਦਾਂ ਦੇ ਦਿਓ। ਉਹਦਾ ਟੈਟਰਾਸਾਈਕਲਿਨ ਦਾ ਪੈਕਟ ਵੀ ਉਹੀ ਕੰਮ ਕਰਦਾ, ਪਰ ਚਲੋ ਡਾਇਰੈਕਟ ਜੇ ਬੁਖਾਰ ਜ਼ਿਆਦਾ ਤੇ ਫਿਰ ਆਪਾਂ ਉਹ ਦੇ ਸਕਦੇ ਹਾਂ, ਠੀਕ ਆ। ਹੁਣ ਬੁਖਾਰ ਦਾ ਕਿੱਦਾਂ ਪਤਾ ਲੱਗੂ ਬਾਈ? ਕਈ ਵੇਲੇ ਤਾਂ ਇੱਥੋਂ ਨੱਕ ਦੇ ਵਿੱਚੋਂ, ਮੂੰਹ ਦੇ ਵਿੱਚੋਂ ਗਰਮ ਹਵਾ ਮਾਰਦੇ ਹੁੰਦੇ ਆ ਤੇ ਸਿੱਲਾ ਸਿੱਲਾ ਜਿਹਾ ਹੋ ਜਾਂਦਾ ਨੱਕ, ਠੀਕ ਆ। ਕਈ ਨੱਕ ਦੇ ਉੱਤੋਂ ਪਰ ਵੀ ਪੱਟ ਲੈਂਦੇ ਆ, ਠੀਕ ਆ। ਬਾਕੀ ਬਾਈ ਉੱਦਾਂ ਹੀ ਪਤਾ ਲੱਗ ਜਾਂਦਾ ਹੁੰਦਾ ਕਬੂਤਰ ਬੁਖਾਰ ਵਾਲੇ ਕਬੂਤਰ ਦਾ, ਮੂੰਹ ਸੁੱਕਣ ਲੱਗ ਪੈਂਦਾ ਬਾਹਲਾ ਕਬੂਤਰ ਦਾ, ਠੀਕ ਆ। ਤੇ ਇਕੱਠਾ ਜਿਹਾ ਹੋ ਕੇ ਪਰ ਫੁਲਾ ਕੇ ਬੈਠੂਗਾ ਤੇ ਕੱਛਾਂ ਦੇ ਵਿੱਚ ਬਾਹਲਾ ਨੋਰਮਲ ਕਬੂਤਰ ਇੱਕ ਦੇਖ ਲਿਓ, ਤੁਹਾਨੂੰ ਉੱਥੋਂ ਅੰਦਾਜ਼ਾ ਹੋਊਗਾ ਬਾਈ, ਠੀਕ ਆ। ਪ੍ਰੈਕਟੀਕਲ ਕਰਨ ਦੇ ਨਾਲ ਹੀ ਆਉਣਾ ਬਾਈ, ਦੱਸਣ ਨਾਲ ਜਾਂ ਪੁੱਛਣ ਨਾਲ ਇੱਦਾਂ ਨਹੀਂ। ਜਦੋਂ ਬੁਖਾਰ ਦਾ ਪੜ੍ਹਨਾ ਤੁਸੀਂ ਆਪ ਸਿੱਖ ਸਕਦੇ ਆ ਬਾਈ। ਜਦੋਂ ਤੁਸੀਂ ਕਬੂਤਰ ਫੜਿਆ, ਠੀਕ ਆ, ਉਹਦੇ ਇੱਦਾਂ ਪੱਲੇ ਜਿਹੜਾ ਇੱਕ ਨੋਰਮਲ ਕਬੂਤਰ ਲੈ ਲਓ, ਪਹਿਲਾਂ ਨੋਰਮਲ ਦਾ ਟੈਂਪਰੇਚਰ ਚੈੱਕ ਕਰੋ, ਠੀਕ ਆ, ਸਿੱਧਾ ਪੁੱਠਾ ਹੱਥ ਲਾ ਕੇ ਇਸ ਤਰੀਕੇ ਨਾਲ, ਠੀਕ ਆ। ਉਸ ਤੋਂ ਬਾਅਦ ਬਾਈ ਤੁਸੀਂ ਜਿਹੜਾ ਬਿਮਾਰ ਕਬੂਤਰ ਆ ਉਹ ਫੜ ਲਓ, ਫਿਰ ਉਹਦੇ ਵੀ ਇੱਦਾਂ ਹੀ ਪੁੱਠਾ ਪਹਿਲਾਂ ਹੱਥ ਲਾਓ, ਫਿਰ ਸਿੱਧਾ ਲਾਓ, ਠੀਕ ਆ। ਦੋਨਾਂ ਦਾ ਤੁਹਾਨੂੰ ਟੈਂਪਰੇਚਰ ਦਾ ਪਤਾ ਲੱਗ ਜਾਣਾ, ਪੁੱਠੇ ਤੇ ਜਲਦੀ ਪਤਾ ਲੱਗਦਾ ਹੁੰਦਾ ਨਾ, ਇਸ ਕਰਕੇ ਦੋਨੇ ਹੱਥ ਲਾ ਕੇ ਦੇਖੋ, ਪੁੱਠਾ ਸਿੱਧਾ ਹਨਾ, ਦੋਨਾਂ ਕੱਛਾਂ ਥੱਲੇ, ਤੁਹਾਨੂੰ ਉਹ ਤੋਂ ਆਪ ਹੀ ਪਤਾ ਲੱਗ ਜਾਣਾ। ਬਾਕੀ ਸੇਕ ਦਾ ਪਤਾ ਲੱਗ ਜਾਂਦਾ ਉਹਦਾ ਨੱਕ ਤੋਂ। ਤੇ ਪਹਿਲਾਂ ਚੰਗਾ ਕਬੂਤਰ ਫੜਨਾ, ਬਾਅਦ ਚੋਂ ਬਿਮਾਰ ਫੜਨਾ, ਇਹ ਨਹੀਂ ਵੀ ਬਿਮਾਰ ਫੜ ਕੇ ਬਾਅਦ ਚੋਂ ਚੰਗਾ ਫੜ ਲਓ ਜਾ ਕੇ, ਠੀਕ ਆ। ਬਿਮਾਰ ਫੜ ਕੇ ਤੇ ਹੱਥ ਧੋਣੇ, ਫਿਰ ਦੂਜੇ ਕਬੂਤਰ ਨੂੰ ਹੱਥ ਲਾਉਣਾ। ਇਨਫੈਕਸ਼ਨ ਹੋ ਜਾਂਦੀ ਹੈ, ਇਹ ਇਹ ਕੋਈ ਏਡੀ ਗੱਲ ਨਹੀਂ ਵੀ ਜਾਂਦੀ ਇਨਫੈਕਸ਼ਨ, ਇਹ ਵੀ ਇੱਕ ਕੀਟਾਣੂ ਜਿਹੇ ਹੁੰਦੇ ਆ ਇੱਦਾਂ ਹੀ, ਇੱਕ ਤੋਂ ਇੱਕ ਦੂਜੇ ਤੋਂ, ਜਿੱਦਾਂ ਆਪਾਂ ਨੂੰ ਹੁੰਦਾ ਰੇਸ਼ਾ ਕਿਸੇ ਨੂੰ ਹੋਇਆ ਹੁੰਦਾ ਤਾਂ ਦੂਜੇ ਨੂੰ ਵੀ ਹੋ ਜਾਂਦਾ ਹਨਾ। ਕਈ ਵੇਲੇ ਘਰ 'ਚ ਇੱਕ ਨੂੰ ਹੋਇਆ ਹੁੰਦਾ ਤਾਂ ਸਾਰੇ ਫੈਮਿਲੀ ਨੂੰ ਇੱਕ ਵਾਰੀ ਫਿਰ ਜਾਂਦਾ। ਇੱਦਾਂ ਹੀ ਬਾਈ ਇਹਨਾਂ ਦੀ ਵੀ ਜੇ ਇੱਕ ਅੱਧੇ ਨੂੰ ਰੇਸ਼ਾ ਹੋਇਆ ਤਾਂ ਉਹਨਾਂ ਤੋਂ ਪਾਣੀ ਕੁੰਡੇ 'ਚ ਇੱਕੋ ਵਾਰੀ ਪਾਣੀ ਪੂਣੀ ਪੀਂਦੇ। ਸਭ ਤੋਂ ਜ਼ਰੂਰੀ ਬਾਈ ਜੇ ਕਬੂਤਰ ਨੂੰ ਰੇਸ਼ਾ ਹੋਇਆ ਨਾ, ਉਹਨੂੰ ਅੱਡ ਕਰਨਾ ਹੀ ਕਰਨਾ, ਬਾਕੀ ਬਿਮਾਰੀ ਵਾਲਾ ਅੱਡ ਕਰੋ ਨਾ ਕਰੋ, ਠੀਕ ਹੈ, ਕਬੂਤਰਾਂ ਦੇ ਵਿੱਚੋਂ, ਪਰ ਜਿਹਨੂੰ ਰੇਸ਼ਾ ਜਾਂ ਅੱਖਾਂ ਖਰਾਬ ਆ ਉਹ ਖੁੱਡੇ 'ਚੋਂ ਬਾਹਰ ਕੱਢਣਾ ਹੀ ਕੱਢਣਾ ਬਾਈ, ਬਾਕੀ ਕਬੂਤਰਾਂ 'ਚ ਨਹੀਂ ਰਹਿਣ ਦੇਣਾ ਉਹ ਉਹ ਬਹੁਤ ਜਲਦੀ ਫੈਲਦੀ ਕਬੂਤਰਾਂ ਦੇ ਵਿੱਚ, ਠੀਕ ਆ। ਤੇ ਵੀਰਕੋਨ ਐਸ ਜਿਹੜਾ ਮੈਂ ਤੁਹਾਨੂੰ ਦੱਸਿਆ, ਉਹ ਬਾਈ ਸਪਰੇਅ ਸਪਰੂ ਕਰਦੇ ਰਿਹਾ ਕਰੋ, ਠੀਕ ਆ। ਲਿਆ ਕੇ ਹਫ਼ਤੇ 'ਚ ਇੱਕ ਅੱਧੀ ਵਾਰੀ ਜਾਂ ਦੋ ਵਾਰੀ ਸਪਰੇਅ ਕਰ ਦਿਆ ਕਰੋ। ਇੱਕ ਤਾਂ ਕੀੜੀਆਂ ਮੱਛਰ ਮੁੱਛਰ ਨਹੀਂ ਆਉਂਦੇ ਤੇ ਕਬੂਤਰਾਂ ਨੂੰ ਖੂਨ ਪੀਣ ਜਿਹੜੀਆਂ ਮੱਖੀਆਂ ਹੁੰਦੀਆਂ ਉਹ ਨਹੀਂ ਆਉਂਦੀਆਂ, ਠੀਕ ਆ। ਆਪਣੇ ਕਾਲੇ ਭੱਬੂ ਕਿੰਨੇ ਸੀ ਬਾਈ, ਢੇਰ ਲੱਗਾ ਹੁੰਦਾ ਸੀ, ਐਨ ਸਫਾਈ ਕੋਈ ਨਹੀਂ ਹੈਗਾ ਹਨਾ, ਕੋਈ ਟਾਮਾ ਟਾਮਾ ਹੀ ਹੋਊਗਾ ਇੱਕ ਅੱਧਾ ਜਿਹੜਾ ਬਚ ਬੁੱਝ ਜਾਂਦਾ ਕਿਤੇ ਵੜ ਵੁੜ ਕੇ ਸਾਈਡ ਸੂਡ ਤੇ ਨਾ ਸਪਰੇਅ ਤੋਂ, ਉਹੀ ਹੋਊਗਾ, ਨਹੀਂ ਤਾਂ ਤਕਰੀਬਨ ਮੈਂ ਰਾਤ ਨੂੰ ਆਉਂਦਾ ਹੁੰਦਾ। ਤੁਸੀਂ ਕਰਿਆ ਇੱਦਾਂ ਕਰੋ, ਜਦੋਂ ਕਾਲੇ ਭੱਬੂ ਆ ਨਾ ਜਿਹੜੇ, ਉਹ ਰਾਤ ਨੂੰ ਨਿਕਲਦੇ ਬਾਈ ਹਨੇਰੇ ਦੇ ਵਿੱਚ, ਤੁਸੀਂ ਹਨੇਰੇ 'ਚ ਚੁੱਪ ਕਰਕੇ ਆਉਣਾ ਤੇ ਲਾਈਟ ਖੁੱਡੇ ਦੀ ਬੰਦ ਹੋਣੀ ਚਾਹੀਦੀ ਆ, ਪੰਪ ਤੁਹਾਡੇ ਕੋਲ ਹੋਵੇ, ਚੱਲਦਾ ਹੋਵੇ ਸਪਰੇਅ ਲਾ ਕੇ ਹਨਾ। ਇਹ ਨਹੀਂ ਕਿ ਜਦ ਤੱਕ ਉਹ ਮਿੰਟੋ ਮਿੰਟੀ ਵੜ ਜਾਂਦੇ ਥੱਲੇ, ਬਸ ਉਦੋਂ ਹੀ ਲਾਈਟ ਔਨ ਕਰੋ, ਨਾਲ ਹੀ ਸਪਰੇਅ ਭੱਬੂਆਂ ਦੇ ਉੱਤੇ ਕਰ ਦਿਓ ਜੇ ਭੱਬੂ ਦੀ ਜਦ ਹੀ ਮਰ ਜਾਂਦੇ ਬਾਈ ਥੋੜ੍ਹੇ ਕੁ ਚਿਰ ਦੇ ਵਿੱਚ ਹੀ ਹਨਾ। ਜੇ ਉਦੋਂ ਨਹੀਂ ਮਰੂਗੇ ਤੇ ਖੁੱਡਾ ਖੱਡਾ ਜਾ ਕੇ ਬਾਅਦ ਚੋਂ ਦੀ ਦਿਖਣੇ ਵੀ ਨਹੀਂ ਤੁਹਾਨੂੰ, ਭੱਜ ਭੁੱਜ ਜਾਂਦੇ ਕਿਹੜੇ ਪਾਸੇ ਜਾਂਦੇ ਹਨਾ, ਦੀਦੇ ਨਹੀਂ ਹੈਗੇ। ਤੇ ਕੀੜੀਆਂ ਕੂੜੀਆਂ ਵੀ ਹੁੰਦੀਆਂ, ਉੱਤੇ ਵੀ ਸਪਰੇਅ ਕਰ ਦਿਓ, ਇਹ ਵਿੱਚ ਉਹ ਦੂਜੀ ਪਾ ਕੇ ਨਾ ਇਹ ਪੋਟਾਸੀਅਮ, ਠੀਕ ਆ, ਜਿੱਦਾਂ ਮਤਲਬ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਲੀਟਰ ਦੇ ਵਿੱਚ ਦੋ ਚੁਟਕੀਆਂ ਇੱਦਾਂ ਭਰ ਕੇ, ਦੋ ਚੁਟਕੀਆਂ ਪੋਟਾਸੀਅਮ ਦੀਆਂ ਤੇ ਚਮਚੇ ਦਾ ਅੱਧਾ ਹਿੱਸਾ ਤੁਸੀਂ ਉਹ ਪਾ ਸਕਦੇ ਆ, ਰੱਬ ਦਾ ਟੱਪਲਾ ਕਰੇ, ਬੀਰਗੋਨੈਸ ਦੀਆਂ, ਠੀਕ ਆ। ਉਹ ਉਹ ਬਸ ਸਪਰੇਅ ਕਰੋ ਉਹਦੀ, ਘੋਲ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ ਪਹਿਲਾਂ ਉਹਨੂੰ, ਪੰਪ ਜਿਹਨੂੰ ਹਿਲਾ ਕੇ ਨਾ ਸ਼ੇਕ ਜਿਹਾ ਕਰਕੇ, ਤੇ ਉਹ ਉਹ ਦਿਓ ਤੁਸੀਂ, ਠੀਕ ਆ, ਦਿਓ ਕਹਿ ਤਾ ਸਪਰੇਅ ਕਰੋ। ਉਹ ਉਹ ਕੁੱਜਿਆਂ 'ਚ ਵੀ ਪਾ ਸਕਦੇ। ਕੱਲ੍ਹ ਮੈਂ ਪੋਟਾਸੀਅਮ ਆਪਣੇ ਸਾਰੇ ਕਬੂਤਰਾਂ ਨੂੰ ਪਿਲਾਇਆ ਇੱਕ ਵਾਰੀ, ਠੀਕ ਹੈ। ਇੱਦਾਂ ਦੋ ਚੁਟਕੀਆਂ ਇੱਕ ਬਾਲਟੀ 'ਚ ਪਾਤਾ, ਉਹ 'ਚ ਬਾਰਾਂ ਤੇਰਾਂ ਲੀਟਰ ਪਾਣੀ ਪੈਂਦਾ, ਠੀਕ ਆ। ਉਹ ਚੁਟਕੀਆਂ ਦੋ ਕੁ ਪਾ ਕੇ ਜਦੋਂ ਘੁਲ ਗਿਆ ਥੋੜ੍ਹਾ ਜਿਹਾ, ਮੈਂ ਟੈਰਾਮਾਈਸਿਨ ਦਾ ਪਾਊਡਰ ਪਾਇਆ, ਉਹ ਸਾਰੇ ਕਬੂਤਰਾਂ ਨੂੰ ਬਾਈ ਪਿਲਾ ਤਾ। ਉਹਦੇ ਨਾਲ ਬਾਈ ਇਹ ਹੁੰਦਾ ਅੰਦਰੋਂ ਸਾਫ਼ ਹੋ ਜਾਂਦੇ ਕਬੂਤਰ, ਠੀਕ ਆ, ਤੇ ਕੀੜੇ ਕੂੜੇ ਵੀ ਮਾਰ ਦਿੰਦਾ ਅੰਦਰ, ਜਿਹੜੇ ਮਲੱਪ ਪੈਂਦੇ ਆ ਨਾ ਉਹ ਵੀ ਘੱਟ ਜਾਂਦੇ ਆ ਫਿਰ, ਠੀਕ ਆ। ਆਂਡੇ ਉਂਡੇ ਸਾੜ ਦਿੰਦੀ ਉਹ ਜਿਹੜੀ ਪੋਟਾਸੀਅਮ ਆ, ਤੇਜ਼ ਹੁੰਦੀ ਉਹ, ਪਾਉਣੀ ਥੋੜ੍ਹੀ ਆ, ਜ਼ਿਆਦਾ ਨਹੀਂ, ਠੀਕ ਆ। ਉਹ ਪਾਣੀ ਪੂਣੀ ਸਾਫ਼ ਕਰਦੇ, ਜਿੱਦਾਂ ਹੁਣ ਆ ਪਾਣੀ ਥੱਲੇ ਨਾ ਮੀਂਹ ਦਾ ਪਾਣੀ ਪੂਣੀ ਥੱਲੇ ਗਿਆ ਆ, ਉਹਦੇ ਕਰਕੇ ਵੀ ਬਾਈ ਪਾਣੀ ਦਾ ਜਿਹੜੇ ਪਾਣੀ 'ਚ ਵੀ ਕੀਟਾਣੂ ਇਹੋ ਜਿਹੇ ਬਣੇ ਆ ਜਿਹੜੇ ਪੇਟ ਪੂਟ ਖਰਾਬ ਕਰਦੇ, ਪਾਣੀ ਵਾਲੀਆਂ ਬਿੱਠਾਂ ਮਾਰਦੇ ਨਾ ਕਬੂਤਰ, ਸਭ ਤੋਂ ਵੱਡਾ ਰੀਜ਼ਨ ਉਹੀ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਲਕਵੇ ਤੋਂ। ਬਾਈ ਸਾਰੀ ਤਾਂ ਆਪਾਂ ਲਕਵੇ ਦੀ ਦੱਸੀ ਕੀ ਕੀ ਲਾਇਆ, ਕਿੱਦਾਂ ਕਿੱਦਾਂ ਲਾਇਆ, ਹਨਾ। ਉਹ ਤੁਸੀਂ ਵੀਡੀਓ ਦੇਖ ਲਿਓ ਪੁਰਾਣੀਆਂ ਜਾ ਕੇ, ਲਕਵੇ ਤੋਂ ਮੈਂ ਲਿਖੀਆਂ ਹੋਈਆਂ, ਠੀਕ ਹੈ, ਉੱਪਰ ਟਾਈਟਲ ਲਿਖਿਆ ਹੋਊਗਾ ਤੇ ਤੁਸੀਂ ਸਰਚ ਮਾਰ ਲਿਓ ਮੇਰਾ ਨਾਮ ਲਿਖ ਕੇ ਤੇ ਉਹ ਵੀਡੀਓ ਨਿਕਲ ਆਉਣੀਆਂ ਆ। ਕਿੱਦਾਂ ਕਿੱਦਾਂ ਸ਼ੁਰੂ ਤੋਂ ਲੈ ਕੇ ਜਦੋਂ ਵਿੰਗੇ ਹੋਏ ਸੀ ਆਪਾਂ ਕੀ ਕਰਨੇ। ਬਾਈ ਮੈਂ ਅੱਧੀਆਂ ਤਾਂ ਕਬੂਤਰੀਆਂ ਤੁਹਾਨੂੰ ਦਿਖਾਈਆਂ ਹੀ ਨਹੀਂ, ਮੈਂ ਅੱਜ ਤੁਹਾਨੂੰ ਦਰਸ਼ਨ ਕਰਾ ਦਿੰਦਾ ਕਬੂਤਰੀਆਂ ਦੇ ਵੀ। ਬਾਰਾਂ ਤੇਰਾਂ ਕਬੂਤਰੀਆਂ ਸੀ ਜਿਹੜੀਆਂ ਵਿੰਗੀਆਂ ਹੋਈਆਂ ਸੀ ਬਾਈ, ਐ ਧੌਣ ਥੱਲੇ ਨੂੰ ਲਾਉਂਦੀਆਂ ਸੀ ਪੂਰੀਆਂ, ਟੇਢੀ ਹੋ ਕੇ ਤਾਂ ਪੂਰੀ ਘੁਮਾਉਂਦੀਆਂ ਸੀ। ਹੁਣ ਤੁਹਾਨੂੰ ਅੱਜ ਦਰਸ਼ਨ ਕਰਾ ਦਿੰਦੇ ਕਬੂਤਰੀਆਂ ਦਾ ਵੀ ਜਿਹੜੀਆਂ ਆਪਾਂ ਸੈੱਟ ਕੀਤੀਆਂ। ਬਾਈ ਲਕਵੇ ਦਾ ਤਾਂ ਬਹੁਤ ਜਲਦੀ ਹੱਲ ਹੋ ਜਾਂਦਾ, ਪੰਜ ਸੱਤ ਦਿਨ ਦੀ ਗੇਮ ਆ। ਤੁਸੀਂ ਹੈ ਨਾ ਜਿੱਦਾਂ ਮੈਂ ਮੈਡੀਸਨਾਂ ਦੱਸੀਆਂ ਆ, ਠੀਕ ਆ, ਉਹ ਲਾਈ ਜਾਓ ਦੋ ਕੁ ਦਿਨ ਛੱਡ ਕੇ, ਚਾਹੇ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ। ਇਹ ਇੱਕ ਆਪਾਂ ਇੰਜੈਕਸ਼ਨ ਦੱਸਿਆ ਸੀ ਤੁਹਾਨੂੰ ਮੈਂ, ਇਹ ਵੈਰੀ ਵਨ ਦਾ, ਵੈਰੀ ਵਨ ਦਾ ਜਿਹੜਾ ਇੰਜੈਕਸ਼ਨ ਦੱਸਿਆ ਬਾਈ, ਉਹ ਤੁਸੀਂ ਪੰਜ ਪੰਜ ਟੱਕ ਲਾਉਣੇ, ਪਹਿਲਾਂ ਪੰਜ ਪੰਜ ਟੱਕ ਲਾਉਣੇ, ਠੀਕ ਆ, ਜਿੱਦਣ ਦੂਜੇ ਦਿਨ ਲਾਉਣੇ ਉਦਣ ਤਿੰਨ ਟੱਕ ਲਾਉਣੇ, ਠੀਕ ਆ। ਫਿਰ ਜਦੋਂ ਚੌਥੀ ਵਾਰੀ ਲਾਉਣੀ ਆ, ਸੋਰੀ ਤੀਜੀ ਵਾਰੀ ਲਾਉਣੀ ਆ ਜਦੋਂ, ਫਿਰ ਦੋ ਦਿਨ ਛੱਡ ਕੇ, ਦੋ ਦੋ ਦਿਨ ਛੱਡ ਕੇ ਲਾਉਣਾ ਹਨਾ ਟੀਕਾ। ਇੱਕ ਦਿਨ ਛੱਡ ਕੇ ਵੀ ਲਾ ਸਕਦੇ ਆ ਪਰ ਘਟਾ ਕੇ। ਫਿਰ ਜੇ ਬਰਾਬਰ ਲਾਉਣਾ ਫਿਰ ਬਾਈ ਦੋ ਦਿਨ ਛੱਡ ਕੇ ਲਾਓ, ਜੇ ਪੰਜ ਪੰਜ ਟੱਕ ਹੀ ਲਾਉਣੇ ਨਾ ਫਿਰ ਦੋ ਦਿਨ ਛੱਡ ਕੇ ਲਾਓ, ਜੇ ਇੱਕ ਦਿਨ ਛੱਡ ਕੇ ਲਾਉਣਾ ਪਹਿਲਾਂ ਪੰਜ ਟੱਕ ਲਾਓ, ਫਿਰ ਤਿੰਨ ਲਾ ਦਿਓ ਤੇ ਫਿਰ ਦੋ ਲਾ ਦਿਓ, ਠੀਕ ਆ। ਫਿਰ ਬਾਅਦ 'ਚੋਂ ਜੇ ਤੁਹਾਨੂੰ ਲੱਗਦਾ ਵੀ ਕਸਰ ਮਾੜੀ ਮੋਟੀ ਹੈਗੀ ਆ ਤਾਂ ਦੋ ਕੁ ਦਿਨਾਂ ਬਾਅਦ ਫੇਰ ਲਾ ਦਿਓ, ਠੀਕ ਆ, ਦੋ ਕੁ ਟੱਕ। ਤੇ ਆਹੀ ਸੀ ਨਾ, ਤੇ ਉਹਦੇ ਨਾਲ ਬਾਈ ਸੈੱਟ ਹੋ ਜਾਂਦੇ ਬਹੁਤ ਜਲਦੀ, ਹਨਾ। ਬਾਕੀ ਈਵੀਓਨ ਜਿਹੜਾ ਦੋ ਈਵੀਓਨ ਚਾਰ ਸੌ ਹੁੰਦਾ ਨਾ, ਉਹ ਤੁਸੀਂ ਇੱਕ ਵੀ ਦੇ ਸਕਦੇ ਆ, ਗੋਲੀਆਂ ਬਣਾ ਕੇ ਵੀ ਦੇ ਸਕਦੇ ਹੋ ਉਹਦੀਆਂ, ਠੀਕ ਆ। ਜੇ ਜਿੱਦਾਂ ਮੈਂ ਦਿੰਦਾ ਹੁੰਦਾ ਇੱਕ ਦਿਨ ਛੱਡ ਕੇ ਈਵੀਓਨ ਦਾ ਕੈਪਸੂਲ ਅੱਜ ਦੇ ਦਿੱਤਾ, ਕੱਲ੍ਹ ਨਹੀਂ ਦੇਣਾ, ਪਰਸੋਂ ਫੇਰ ਦੇਣਾ, ਚਾਰ ਸੌ ਐਮ ਜੀ ਦਾ ਹੁੰਦਾ, ਹਨਾ। ਆਪਾਂ ਲਾਏ, ਉਹਦਾ ਕੋਈ ਸਾਈਡ ਇਫੈਕਟ ਨਹੀਂ, ਮੈਂ ਲਾਏ ਆ, ਠੀਕ ਆ। ਤੇ ਮੈਂ ਤਾਂ ਕੱਲ੍ਹ ਮੱਛੀ ਦਾ ਜਿਹੜਾ ਕੈਪਸੂਲ ਹੁੰਦਾ ਆ, ਉਹ ਵੀ ਜਿਹੜਾ ਕਬੂਤਰ ਐਂ ਧੁਣ ਹਿਲਾਉਂਦਾ ਸੀ, ਉਹਨੂੰ ਕੱਲ੍ਹ ਦਿੱਤਾ ਗਰਮੈਸ਼ ਵਾਸਤੇ, ਠੀਕ ਆ। ਉਹਦੇ 'ਚ ਵਿੱਚ ਉਹਨਾਂ ਬਹੁਤ ਫਰਕ ਪਿਆ, ਪਹਿਲਾਂ ਤਾਂ ਐਂ ਧੋਣ ਕਰਕੇ ਪਿੱਛੇ ਨੂੰ ਡਿੱਗੀ ਜਾਂਦਾ ਸੀ ਨਾ, ਅੱਜ ਕਬੂਤਰ ਬੈਠਾ, ਠੀਕ ਆ। ਉੱਦਾਂ ਥੋੜ੍ਹੀ ਜਿਹੀ ਹਿਲਾਉਂਦਾ ਮਾੜੀ ਮਾੜੀ, ਪਰ ਉਹਦੇ ਨਾਲ ਥੋੜ੍ਹੀ ਜਿਹੀ ਗਰਮੈਸ਼ ਮਿਲੀ। ਇਹ ਦੋ ਕੁ ਦਿਨ ਬਾਅਦ ਹੀ ਬਾਈ ਦਵਾਈ ਦਾ ਰਿਜ਼ਲਟ ਮਿਲਦਾ ਹੁੰਦਾ। ਜਿੱਦਾਂ ਆਪਾਂ ਵੈਰੀ ਵਨ ਦਾ ਟੀਕਾ ਲਾਇਆ ਸੀ, ਮੈਂ ਕਿਹਾ ਯਾਰ ਫਰਕ ਪੈਣਾ ਨਹੀਂ, ਪਰ ਬਾਈ ਅੱਜ ਚਾਰ ਪੰਜ ਦਿਨ ਹੋ ਗਏ ਆ, ਹੁਣ ਉਹ ਕਬੂਤਰੀਆਂ ਸਿੱਧੀਆਂ ਹੋਣ ਲੱਗ ਪਈਆਂ, ਜਿਹੜੀਆਂ ਵਿੰਗੀਆਂ ਵੀ ਸੀ ਨਾ ਐਨ ਸਿੱਧੀਆਂ ਹੋ ਗਈਆਂ ਬਾਈ, ਜਿਹੜੀਆਂ ਧੋਣ ਧੂਣ ਵੀ ਲਾਉਂਦੀਆਂ ਸੀ। ਨਾਲ ਰਾਣੀ ਖੇਤ ਦੀ ਜਿਹੜੀ ਆ, ਉਹ ਬਾਈ ਕਹਿੰਦੇ ਬਾਈ ਉਹ ਰਾਣੀ ਖੇਤ ਦੀ ਉਹ ਟੀਕਾ ਜਿਹਾ ਆਉਂਦਾ, ਉਹ ਮਿਕਸ ਕਰ ਲਿਓ ਪਾਣੀ ਦੇ ਵਿੱਚ, ਜਿਹੜਾ ਗਲੂਕੋਜ਼ ਜਿਹਾ ਨਾਲ ਦਿੰਦੇ ਆ, ਤੇ ਨਾਲ ਆਈਸ ਦਾ ਇੱਕ ਪਾਊਚ ਹੁੰਦਾ, ਉਹ ਨਾਲ ਹੀ ਰੱਖਣਾ, ਜਿਹੜੀ ਉਹ ਰਾਣੀ ਖੇਤ ਦੀ ਬਿਮਾਰੀ ਵਾਲੀ ਆ, ਲਸੋਟਾ ਜਿਹਨੂੰ ਆਪਾਂ ਕਹਿ ਦਿੰਦੇ, ਉਹ ਬਾਈ ਉਹ ਲਪੇਟ ਕੇ ਰੱਖਣੀ, ਛਾਵੇਂ ਰੱਖਣੀ ਆ, ਤੇ ਜਦੋਂ ਲਾ ਲਈ ਉਦੋਂ ਬਾਅਦ ਜਾ ਕੇ ਨਾਲ ਹੀ ਤੁਸੀਂ ਫਰਿੱਜ 'ਚ ਰੱਖ ਦੇਣੀ ਫੇਰ, ਠੀਕ ਆ। ਤੇ ਉਹਦੀਆਂ ਬਾਈ ਲਾਉਣਾ ਕਿੱਦਾਂ, ਉਹ ਇੱਕ ਇੱਕ ਬੂੰਦ ਬਾਈ ਤੁਸੀਂ ਉਹਦੀਆਂ ਅੱਖਾਂ 'ਚ ਪਾ ਦਿਓ ਤੇ ਇੱਕ ਇੱਕ ਕੰਨਾਂ 'ਚ ਪਾ ਦਿਓ, ਭਾਵੇਂ ਇੱਕ ਇੱਕ ਨੱਕ 'ਚ ਪਾ ਦਿਓ, ਬਸ ਆਹੀ ਵੈਰੀ ਉਹਦਾ ਵੈਕਸੀਨ ਕਰਨ ਦਾ ਇਹੀ ਆ। ਪੰਦਰਾਂ ਕੁ ਦਿਨਾਂ ਬਾਅਦ ਕਰੀ ਜਾਓ ਜੇ ਤੁਹਾਨੂੰ ਲੱਗਦਾ ਪ੍ਰੋਬਲਮ ਨਹੀਂ ਜਾਂਦੀ ਪਈ ਨਾ, ਉੱਦਾਂ ਤਾਂ ਇੱਕ ਵਾਰੀ ਕਰਨ ਤੇ ਹੀ ਬਹੁਤ ਆ। ਤੇ ਇੰਨਾ ਧਿਆਨ ਰੱਖਣਾ ਵੀ ਠੰਡੇ ਮੌਸਮ 'ਚ ਹੋਵੇ, ਜਦੋਂ ਬੱਦਲ ਬੁੱਦਲ ਜਿਹਾ ਨਾ ਉਦਣ ਕਰੋ, ਬਾਹਲੀ ਗਰਮੀ 'ਚ ਨਹੀਂ ਕਰਨੀ, ਇਹ ਗਰਮ ਬਹੁਤ ਜ਼ਿਆਦਾ ਹੁੰਦੀ ਇਹ, ਭਾਵੇਂ ਤੁਸੀਂ ਗੂਗਲ 'ਤੇ ਜਾਂ ਕਿਤੇ ਵੀ ਚੈੱਕ ਕਰ ਲਿਓ, ਗਰਮ ਬਹੁਤ ਹੁੰਦੀ ਤਸੀਰ ਦੇ ਵਿੱਚ। ਧੁੱਪੇ ਨਾ ਲਾ ਕੇ ਕਿਤੇ ਪਾ ਦਿਓ ਵੀ ਅਸੀਂ ਆਪਾਂ ਧੁੱਪੇ ਪਾ ਦਈਏ ਹੈ ਨਾ, ਉਹਨਾਂ ਵੀ ਨੁਕਸਾਨ ਹੋ ਜਾਊਗਾ। ਬਾਕੀ ਇੱਕ ਬਾਈ ਦਾ ਕਿਹਾ ਸੀ ਯਾਰ ਬਾਈ ਵੀ ਅੱਖਾਂ ਦਾ ਜਿਹੜਾ ਡਰੋਪ ਆ ਲਾ ਕੇ ਤੁਸੀਂ ਕਹਿੰਦੇ ਆ ਵੀ ਧੁੱਪੇ ਪਾਉਣਾ ਚਾਹੀਦਾ, ਵੀ ਉਹ ਤਾਂ ਯਾਰ ਧੁੱਪੇ ਮਤਲਬ ਰਿਐਕਸ਼ਨ ਕਰ ਜੂਗਾ, ਕੁਛ ਨਹੀਂ ਬਾਈ, ਜਿਹੜਾ ਮੈਂ ਤੁਹਾਨੂੰ ਡਰੋਪ ਦੱਸਿਆ ਨਾ ਉਹ ਵਾਲਾ ਡਰੋਪ ਤੁਸੀਂ ਪਾ ਕੇ, ਹੋਰ ਡਰੋਪ ਦੀ ਮੈਂ ਕੋਈ ਗਰੰਟੀ ਨਹੀਂ ਲੈਂਦਾ। ਜਿਹੜਾ ਮੈਂ ਵਰਤਦਾ ਬਈ ਅੱਠ ਨੌ ਸਾਲ ਹੋ ਗਏ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਉਹ ਮੈਂ ਪਾ ਕੇ ਹਮੇਸ਼ਾ ਬਈ ਨਾਲ ਟੈਰਾਮਾਈਸਿਨ ਦੀ ਚੁਟਕੀ ਇੱਦਾਂ ਪਾਊਡਰ ਮੂੰਹ 'ਚ ਸਿੱਟ ਦੇਣੀ ਪਾਊਡਰ ਦੀ, ਟੈਟਰਾਸਾਈਕਲਿਨ ਦੇ ਪੀਲੇ ਪੈਕਟ ਦੀ, ਨਾਲ ਅੱਖਾਂ ਦੇ ਵਿੱਚ ਬਾਈ ਇੱਕ ਇੱਕ ਡਰੋਪ ਪਾ ਕੇ ਧੁੱਪੇ ਪਾ ਦੇਣਾ ਦੋ ਘੰਟੇ। ਬਾਈ ਦੋਵਾਂ ਘੰਟਿਆਂ ਦੇ ਵਿੱਚ ਰੀਸ਼ਾ ਰੂਸ਼ਾ ਕੀ ਸਾਰਾ ਨੱਕ ਨੁੱਕ ਦਾ, ਅੱਖਾਂ ਉੱਖਾਂ ਐਂ ਪਟਾਕੇ ਵਾਂਗੂ ਚਮਕਦੀਆਂ। ਬਾਅਦ ਚੋਂ ਲਗਾਤਾਰ ਦਿਹਾੜੀ 'ਚ ਤਿੰਨ ਕੁ ਚਾਰ ਵਾਰੀ ਪੰਜ ਵਾਰੀ ਉਹ ਇਕੱਲਾ ਡਰੋਪ ਪਾਈ ਚਲੋ, ਸਵੇਰੇ ਸ਼ਾਮ ਟੈਰਾਮਾਈਸਿਨ ਦੀ ਇੱਕ ਚੁਟਕੀ ਦੇਈ ਚਲੋ। ਜੇ ਬੱਚੇ ਪਾਲਦੇ ਵੱਡੀਆਂ ਮਾਦੀਆਂ ਵੱਡੇ ਨਰ ਆ, ਤੇ ਉਹ ਮੈਂ ਜਿੱਦਾਂ ਦੱਸਿਆ ਕਿ ਮਾਦੀ ਚੱਕ ਲਓ ਪਹਿਲਾਂ, ਉਹਨੂੰ ਮੈਡੀਸਨ ਉਹਦੀ ਪ੍ਰੋਪਰ ਦੇ ਦਿਓ, ਉੱਦਾਂ ਮਾਦੀ ਛੱਡ ਦਿਓ। ਜਦੋਂ ਖਿੱਚ ਖੁੱਚ ਗਈ ਮੈਡੀਸਨ, ਤੁਹਾਨੂੰ ਪਤਾ ਵੀ ਯਾਰ ਹੁਣ ਖਿੱਚ ਗਈ, ਪੋਟਾ ਖਾਲੀ ਹੋ ਗਿਆ, ਭੁੱਖੇ ਪੇਟ ਦੇ ਦਿਓ, ਕੋਈ ਚੱਕਰ ਨਹੀਂ, ਖਿੱਚਣਾ ਤਾਂ ਫੇਰ ਹੀ ਆ, ਨਾਲ ਪਾਣੀ ਦੇ ਦਿਓ ਵੀਹ ਕੁ ਐਮ ਐਲ। ਕੋਈ ਵੀ ਮੈਡੀਸਨ ਦੇਣੀ ਆ ਕਿਸੇ ਵੀ ਤਰ੍ਹਾਂ ਦੀ, ਕੀੜਿਆਂ ਦੀ, ਮਤਲਬ ਕੁਛ ਵੀ ਲਾਉਣੀ ਆਪਾਂ, ਬੁਖਾਰ ਦੀ ਜਾਂ ਕੁਛ ਵੀ, ਬੱਚਿਆਂ ਤੱਕ ਨਾ ਜਾਵੇ ਹੈ ਨਾ ਮੈਡੀਸਨ ਉਹ, ਨਹੀਂ ਤਾਂ ਬੱਚੇ, ਕਿਉਂਕਿ ਦਵਾਈ ਸਟਰੋਂਗ ਹੁੰਦੀ, ਬੱਚੇ ਮਰ ਸਕਦੇ ਆ, ਛੋਟੇ ਬੱਚੇ ਜਿਹੜੇ ਹੁੰਦੇ ਆ, ਠੀਕ ਆ। ਵੱਡੇ ਬੱਚੇ ਪਰ ਉਹ ਕੱਢ ਦੂਗੀ ਜਾ ਕੇ ਜਾ ਕੇ ਬੱਚਿਆਂ ਨੂੰ ਦੇ ਦੂਗੀ, ਤੇ ਕਬੂਤਰੀ ਦੇ ਜਾਂ Kabutar ਤੇ ਫਿਰ ਅਸਰ ਨਹੀਂ ਕਰਨਾ। ਉਹ ਤੁਸੀਂ ਇੱਦਾਂ ਹੀ ਬਸ ਇੱਧਰ ਉੱਧਰ ਕਰਕੇ ਜਦੋਂ ਖਿੱਚ ਗਈ, ਪਾਣੀ ਵੀਹ ਐਮ ਐਲ ਤੁਸੀਂ ਦਿੱਤਾ, ਦੇਖ ਲਿਆ ਵੀ ਪੋਟਾ ਖਾਲੀ ਆ ਯਾਰ ਹੁਣ ਮੈਡੀਸਨ ਖਿੱਚ ਗਈ ਹੋਣੀ, ਬਾਅਦ ਚੋਂ ਪੰਜ ਐਮ ਐਲ ਸਾਦਾ ਦਿਓ, ਜਦੋਂ ਵੀ ਖਿੱਚ ਗਈ ਜਾ ਕੇ ਬੱਚਿਆਂ ਦੇ ਛੱਡ ਦਿਓ, ਦਾਣਾ ਦੂਣਾ ਪਾ ਦਿਓ। ਫਿਰ Kabutar ਚੱਕ ਲਓ, ਇੱਦਾਂ ਹੀ Kabutar ਨੂੰ ਲਾ ਦਿਓ, ਫਿਰ ਉਹ ਵੀ Kabutar Kabutar ਵੀ ਜਦੋਂ ਖਿੱਚ ਗਿਆ ਉਹਦਾ Kabutar ਵੀ ਖੁੱਡੇ ਛੱਡ ਦਿਓ, ਬਸ ਇੰਨਾ ਕੰਮ ਆ, ਠੀਕ ਆ। ਤੇ ਆਇਓ ਬਾਬਿਓ ਤੁਹਾਨੂੰ ਜਾਨਵਰਾਂ ਦੇ ਸ਼ੌਂਕ ਕਰਾਈਏ। ਤੇ ਜਿਹੜੇ ਬਾਈ ਕਹਿੰਦੇ ਸੀ ਪੁੰਨੂ ਵਾਲੇ ਜਾਂ ਕਿੱਦਾਂ ਵੀ ਗੁਰਦੇਵ ਵਾਲੇ ਪਏ ਆ, ਮੈਂ ਤੁਹਾਨੂੰ ਦੋ ਚਾਰ ਦਿਖਾ ਦਿੰਦਾ, ਠੀਕ ਆ। ਪਹਿਲਾਂ ਗੁਰਦੇਵ ਵਾਲੀ ਵੱਡੀ ਮਾਦੀ ਦਿਖਾ ਦਿੰਦਾ ਤੁਹਾਨੂੰ, ਜਿਹੜੀ ਆਪਣੀ ਮੇਨ ਕਬੂਤਰੀ ਆ, ਜਿੱਥੋਂ ਨਸਲ ਤੁਰੀ ਸਾਰੀ ਹਨਾ, ਉਹ ਆ ਵੀ Kabutar ਗੁਰਦੇਵ ਵਾਲਿਆਂ ਚੋਂ ਬਣਿਆ ਹੋਇਆ, ਠੀਕ ਆ। ਜਿਹੜਾ ਰੱਤਾ ਬੈਠਾ ਇਹ ਵੀ Kabutar ਗੁਰਦੇਵ ਵਾਲਿਆਂ ਚੋਂ ਬਣਿਆ ਹੋਇਆ, ਠੀਕ ਆ। ਮਤਲਬ ਪਿਓਰਟੀ 'ਚ ਨਹੀਂ ਹੈਗਾ, ਹੈਗਾ ਮੇਸੇ, ਮਤਲਬ ਹੈਗੇ Kabutar ਜਿੱਦਾਂ ਗੁਰਦੇਵ ਵਾਲੇ ਆ ਜਾਂ ਕਬੂਤਰੀ ਗੁਰਦੇਵ ਵਾਲੀ ਲੱਗੀ ਹੋਈ ਐਦਾਂ ਹਨਾ। ਤੇ ਇਹ ਤੁਹਾਨੂੰ ਮੈਂ ਉਡਾ ਕੇ ਦਿਖਾਉਣਾ ਪਿਆ, ਇਹ ਚਾ ਦੋ ਆ ਆਪਣੇ ਕੋਲ ਬੈਠੇ, ਇੱਕ ਤੇ ਦੋ। ਉੱਦਾਂ ਤੇ ਵੈਸੇ ਜਿਹੜਾ ਡੱਬਾ ਬੈਠਾ ਇਹ ਵੀ ਗੁਰਦੇਵ ਵਾਲਿਆਂ ਚੋਂ ਬਣਿਆ ਹਨਾ। ਬਾਕੀ ਮੈਂ ਹੁਣ ਕਾਲੂ ਕੱਲ ਤਾਂ ਆਇਆ ਨਹੀਂ, ਅੱਜ ਫੋਨ ਕੀਤਾ, ਅੱਜ ਮੈਂ ਵੀ ਸ਼ਹਿਰ ਗਿਆ ਸੀ ਹਨਾ, ਮੇਰਾ ਵੀ ਨਹੀਂ ਟਾਈਮ ਲੱਗਾ। ਤੇ ਕੱਲ ਨੂੰ ਖੁੱਡੇ ਸਾਫ਼ ਕਰਨੇ ਆ, ਖੁੱਡੇ ਗੰਦੇ ਹੋ ਗਏ ਹਨਾ, ਉੱਦਾਂ ਸੁੱਕੇ ਆ ਪਰ ਫਿਰ ਵੀ ਪਰ ਪੂਰ ਬਿੱਠਾਂ ਪੁੱਠਾਂ ਜੀਆਂ ਮਾੜੀਆਂ ਮਾੜੀਆਂ ਖੁਰਚ ਦਾਂਗੇ ਹਨਾ, ਸਾਫ਼ ਸਫਾਈ ਜੀ ਹੋ ਜੂਗੀ, ਤੇ ਨਾਲੇ ਪਾ ਦਾਂਗੇ ਮਿੱਟੀ। ਆਹ Kabutar ਗੁਰਦੇਵ ਵਾਲਿਆਂ ਚੋਂ ਆ। ਬਾਕੀ ਜਿਨ੍ਹਾਂ ਨੂੰ ਸਮਝ ਹੈਗੀ ਆ ਉਹ ਪਛਾਣ ਗਏ ਹੋਣੇ ਆ ਨਾ ਗੁਰਦੇਵ ਵਾਲੇ Kabutar ਕਿੱਦਾਂ ਦੇ ਆ ਤੇ ਕਿੱਦਾਂ ਦੇ ਨਹੀਂ। ਆਹ ਵੀ Kabutar 'ਚ ਗੁਰਦੇਵ ਵਾਲਿਆਂ ਦਾ ਬਲੱਡ ਹੈਗਾ ਲਾਲ ਚੀਨੇ 'ਚ। ਆਹ ਵੀ ਕਬੂਤਰੀ ਬਾਈ ਗੁਰਦੇਵ ਵਾਲਿਆਂ ਚੋਂ ਆ, ਠੀਕ ਆ। ਇਹ ਆਪਣੀ ਸੰਗਤਪੁਰ ਫਰਿੱਜ ਜਿੱਤੀ ਸੀ ਬਾਜੀ ਹਨਾ। ਉਹ ਕਬੂਤਰੀ ਵੀ ਗੁਰਦੇਵ ਵਾਲਿਆਂ ਚੋਂ ਆ ਜਿਹੜੀ ਬੈਠੀ ਆ। ਤੇ ਇਹਨਾਂ ਦੀ ਜਿਹੜੀ ਵੱਡੀ ਮਾਂ ਆ ਉਹ ਵੀ ਤੁਹਾਨੂੰ ਦਿਖਾਨਾ ਮੈਂ।
ਆ ਲਓ, ਆਹ ਵੱਡੀ ਕਬੂਤਰੀ ਮੇਨ ਜਿਹੜੀ ਸਿੱਧੀ ਬਾਈ ਪਿਓਰ ਗੁਰਦੇਵ ਵਾਲਿਆਂ ਚੋਂ ਆ। ਇਹਦੀ ਉਮਰ ਹੋਊਗੀ ਬਾਈ ਘੱਟੋ ਘੱਟ ਵੀ ਸੋਲਾਂ, ਪੰਦਰਾਂ ਸੋਲਾਂ ਸਾਲ ਉਮਰ ਹੋਊਗੀ ਆ ਕਬੂਤਰੀ ਦੀ ਬਾਈ। ਹਜੇ ਵੀ ਮਤਲਬ ਤਿਆਰ ਆ ਇਹ ਆਇਆ ਨਾ, ਪਿਛਲੇ ਸਾਲ ਆਂਡਿਆਂ ਤੋਂ ਬੰਦ ਹੋ ਗਈ, ਇਹਦੀ ਐਤਕੀ ਦਵਾਈ ਬਣਾਉਂਦੇ ਆ ਤੇ ਸੈੱਟ ਹੋ ਜੂਗੀ ਹਨਾ ਐਨ। ਬਾਕੀ ਕਬੂਤਰੀ ਪੂਰੀ ਤੰਦਰੁਸਤ ਆ ਹਜੇ ਵੀ, ਉਹ ਕਹਿ ਨਹੀਂ ਸਕਦਾ ਬਾਈ। ਹਜੇ ਵੀ ਇਹਨੂੰ ਮੈਂ ਕੱਢ ਲੈਣਾ ਕਬੂਤਰੀ ਨੂੰ, ਹਜੇ ਵੀ ਢਾਈ ਤਿੰਨ ਵਜੇ ਦਾ ਟਾਈਮ ਕਰੂਗੀ, ਇੰਨੀ ਚੀੜੀ ਸੀ ਇਹ ਕਬੂਤਰੀ। ਤੇ ਆ ਇਹਦੀ ਪੱਠੀ ਆ ਤੇ ਉਹ ਇਹਦੀ ਇਹਦੀ ਭੈਣ ਆ ਸਗੀ, ਉਹਦੀਆਂ ਪੱਠੀਆਂ ਦੋਨੇ ਹੀ ਹਨਾ। ਤੇ ਉਹ ਕਬੂਤਰੀ ਕੱਚੇ ਆਂਡੇ ਲਾਉਂਦੇ ਸੀ ਹਨਾ, ਬਾਕੀ ਉਹਦੀ ਮੈਂ ਉਹਦਾ ਮੈਡੀਸਨ ਬਣਾਉਣੀ ਆ, ਮੇਰਾ ਟਾਈਮ ਟੂਮ ਨਹੀਂ ਲੱਗਾ ਹਨਾ। ਆਹ ਦੇਖੋ, ਇਹਨੇ ਹੁਣ ਜੇ ਅੱਜ ਵੇਟ ਕਰ ਜਾਂਦੀ ਤਾਂ ਆਂਡਾ ਪੱਕ ਜਾਣਾ ਸੀ, ਅੱਜ ਫੇਰ ਕੱਚਾ ਲਾ ਗਈ ਇਹ। ਆਹ ਦੇਖੋ, ਠੀਕ ਆ, ਛਿੱਲੜ ਬਣਨ ਲੱਗ ਪਈ ਸੀ, ਕੱਚੇ ਲਾਈ ਜਾਂਦੀ ਹਨਾ। ਇਹਨੂੰ ਦਵਾਈ ਬਣਾਉਂਦੇ ਆ ਤੇ ਇਹਨੂੰ ਈਵੀਓਨ ਦਾ ਕੈਪਸੂਲ ਦਿੰਦੇ ਆ, ਥੋੜੇ ਕੁ ਦਿਨ ਜੋੜਾ ਤੋੜਦੇ ਆ ਇਹਦਾ, ਫੇਰ ਜੋੜਾ ਲਾਵਾਂਗੇ ਹਨਾ। ਇਹ ਇਹ ਜਿਹੜੀ ਆਪਣੀ ਨੰਗਲ ਸਪਰੋਟ ਬਾਈ ਚਾਰ ਘੰਟੇ ਦੀ ਵਿੱਥ ਪਾਈ ਸੀ, ਸਾਢੇ ਚਾਰ ਚਾਰ ਘੰਟੇ ਦੀ, ਠੀਕ ਆ। ਤੇ ਇਹਦੀ ਪੱਠੀ ਸੀ ਆ ਜੋੜੇ ਦੀ, ਦੋ ਸਾਲ ਹੋ ਗਏ ਆ, ਠੀਕ ਆ। ਪਹਿਲਾਂ ਬੱਚੇ ਬਣ ਜਾਂਦੇ, ਏਡੇ ਕੁ ਬੱਚੇ ਹੋ ਗਏ, ਮਰ ਜਾਣੇ ਜਾਂ ਕੁਝ ਵੀ ਲਾ ਲਓ ਹਨਾ। ਦੋ ਸਾਲ ਕਹੀ ਜਾਂਦਾ, ਸਾਲ ਕੀ ਹੋਇਆ ਮਤਲਬ ਇਹ ਜਿਹੜਾ ਪ੍ਰੋਬਲਮ ਆਈ। ਤੇ ਮੈਂ ਵੀ ਬੜਾ ਧਿਆਨ ਧਿਉਨ ਨਹੀਂ ਦਿੱਤਾ ਸੀ ਹਨਾ ਪਿਛਲੇ ਸਾਲ ਵੀ, ਤੇ ਇਹਨੂੰ ਉਦਾਂ ਬੰਦ ਹੋ ਗਈ ਸੀ ਆਂਡਿਆਂ ਤੋਂ, ਇਹਨੂੰ ਮੈਂ ਦਵਾਈ ਚਲਾਈ, ਠੀਕ ਆ, ਜਿਹੜੀ ਵਿਟਾਮਿਨ ਐਚ ਹੁੰਦੀ ਆ ਨਾ, ਲਗਾਤਾਰ ਬਾਈ ਦੋ ਦੋ ਬੂੰਦਾਂ ਸਵੇਰੇ ਸ਼ਾਮ ਦਿਹਾੜੀ 'ਚ ਦਿਓ, ਇੱਕ ਮਹੀਨਾ ਜਾਂ ਪੰਦਰਾਂ ਦਿਨ ਲਗਾਤਾਰ ਦਿਓ, ਉਹਦੇ ਨਾਲ ਵੀ ਬਾਈ ਚੱਲ ਜਾਂਦੀਆਂ ਹਨਾ। ਮੈਂ ਇਹਨੂੰ ਹੋਰ ਕੁਝ ਨਹੀਂ ਦਿੱਤਾ, ਉਹੀ ਦਿੱਤੀ ਸੀ ਤਾਂ ਆਂਡਿਆਂ ਤੋਂ ਚੱਲ ਗਈ ਸੀ। ਤੇ ਮੈਂ ਆਂਡੇ ਕਢਾਏ ਵੀ ਸੀ, ਇਹਦੇ ਬੱਚੇ ਬਣ ਵੀ ਗਏ ਸੀ। ਤੇ ਇੱਕ ਬੈਰੀ ਲੈ ਗਈ ਸੀ ਬੱਚਾ ਚੱਕ ਕੇ, ਤੇ ਇੱਕ ਬੱਚਾ ਮੇਰੇ ਖਿਆਲ ਨਾਲ ਮਰ ਗਿਆ ਸੀ ਵੱਡਾ ਹੋ ਕੇ, ਉਹਦਾ ਕੋਈ ਪ੍ਰੋਬਲਮ ਹੋ ਗਈ ਸੀ ਹਨਾ। ਤੇ ਐਤਕੀ ਹੁਣ ਇਹਨੇ ਕੱਢੇ ਨਹੀਂ ਹਜੇ, ਇਹਨੇ ਦੋ ਵਾਰੀ ਆਂਡੇ ਲਾਏ, ਦੋਨੋਂ ਵਾਰੀ ਇੱਕ ਪੱਕਾ ਆਂਡਾ ਲਾਇਆ ਸੀ, ਉਹ ਇਹਨੇ ਪਤੰਦਰੀ ਨੇ ਤੋੜ ਕੇ ਸਿੱਟ ਦਿੱਤਾ, ਥੱਲੇ ਸਿੱਟ ਦਿੱਤਾ ਹਨਾ। ਥੱਲੇ ਆ ਟੋਕਰੀ ਹਿੱਲ ਗਈ ਕਿਤੇ ਤੇ ਉਹ ਥੱਲੇ ਸਿੱਟ ਦਿੱਤਾ। ਪਿੰਨਾਂ ਲਾਈਆਂ ਸੀ ਮੈਂ, ਪਿੰਨਾਂ ਕਿਤੇ ਟੁੱਟ ਗਈਆਂ ਉਹ ਵਿੱਚੋਂ, ਉਹ ਟੋਕਰੀ ਤੋਂ ਆਂਡਾ ਥੱਲੇ ਸਿੱਟ ਕੇ ਤੋੜ ਦਿੱਤਾ ਇਹਨੇ। ਤਾਂ ਹੁਣ ਹੁਣ ਇਹਨੂੰ ਇਹਨੂੰ ਕਰਦਾ ਮੈਂ ਅੱਜ ਕੱਲ੍ਹ ਨੂੰ ਦਵਾਈ ਇਹਦੀ ਬਣਾਉਣਾ, ਇਹਨੂੰ ਦਵਾਈ ਲਾਉਂਦੇ ਆ ਤੇ ਜੋੜਾ ਤੋੜਦੇ ਆ, ਦਸ ਕੁ ਦਿਨ ਲਾਵਾਂਗੇ ਤਾਂ ਫਿਰ ਚੱਲ ਜੂ ਹਨਾ। ਆ ਵੀ ਕਬੂਤਰੀ ਇਦਾਂ ਹੀ ਸੀਗੀ, ਆਂਡੇ ਉਂਡੇ ਦਿੰਦੀ ਨਹੀਂ ਸੀ, ਇਹ ਵੀ ਚੱਲ ਪਈ ਆਂਡਿਆਂ ਤੋਂ, ਆਂਡੇ ਲਾਏ ਹੋਏ ਆ, ਬੈਠਾ ਕਬੂਤਰ ਉੱਪਰ। ਆ ਵੀ ਬਾਈ ਜਿਹੜੇ ਪਿਓਰ ਬਾਈ ਜਿਹੜੀ ਗੁਰਦੇਵ ਵਾਲੇ ਕਬੂਤਰਾਂ ਚੋਂ ਜਿਹੜੀ ਆਪਾਂ ਤੁਹਾਨੂੰ ਵੱਡੀ ਕਬੂਤਰੀ ਦਿਖਾਈ, ਉਹਦਾ ਪੁੱਤ ਆ ਬਾਈ, ਝਾੜੇ ਝੂੜੇ ਪਿਆ ਬਾਈ। ਜਦੋਂ ਜੂਨ ਜੁਲਾਈ ਮਹੀਨੇ ਦੇ ਵਿੱਚ ਦੋ ਵਜੇ ਡੇਢ ਵਜੇ ਬਾਜ਼ੀਆਂ ਨਿਬੜਦੀਆਂ ਸੀ ਨਾ, ਇਹਦੇ ਭਾਈ ਭੈਣ, ਇਹਦਾ ਡਾਇਆ ਨਹੀਂ ਸੀ ਕਬੂਤਰ, ਜਿਹੜੇ ਇਹਦੇ ਭਾਈ ਭੈਣ ਸੀ, ਜਿਹੜੀ ਉਧਰ ਸੰਗਤਪੁਰ ਤੁਹਾਨੂੰ ਕਿਹਾ ਜਿੱਤੀ ਆ ਨਾ ਫਰਿੱਜ, ਉਹ ਵੀ ਇਹਦੀ ਭੈਣ ਆ, ਸਕੀ ਸਕੀ ਭੈਣ ਆ ਇਹਦੀ ਬਾਈ। ਤਿੰਨ ਵਜੇ, ਸਾਢੇ ਤਿੰਨ, ਚਾਰ ਚਾਰ ਵਜੇ ਘਰੇ ਬਹਿੰਦੇ ਰਹੇ ਇੰਨੀ ਲੋ ਤੇ, ਠੀਕ ਆ। ਫਿਰ ਮੈਂ ਜਦੋਂ ਮਤਲਬ ਉਸ ਟਾਈਮ ਮੈਂ ਬਾਹਰ ਗਿਆ ਤੇ ਉਸ ਤੋਂ ਬਾਅਦ ਮੈਂ ਕਿਸੇ ਕੋਲ ਜੋੜੇ ਰੱਖ ਗਿਆ ਸੀ, ਤੇ ਇਹਦਾ ਜਿਹੜਾ ਪਿਓ ਸੀ ਉਹ ਬਾਈ ਉਹਨੇ ਮਾਰ ਦਿੱਤਾ ਸੀ, ਠੀਕ ਆ। ਫੋਟੋਆਂ ਵੀ ਪਾਤੀਆਂ ਸੀ, ਬਿਮਾਰ ਹੋ ਗਿਆ। ਸ਼ੀਲੇ ਕੋਲ ਸੀ, ਮਤਲਬ ਉਹਦੇ ਭਰਾ ਕੋਲ ਸੀ, ਸ਼ੀਲੇ ਦੇ ਕੋਲ। ਤੇ ਉਹ ਬਾਈ ਉਹਦਾ ਹੁਣ ਭਰਾ ਉਹਦਾ ਗੁੰਮ ਹੋ ਗਿਆ, ਪਤਾ ਹੀ ਨਹੀਂ ਕਿੱਥੇ ਕੁੱਥੇ ਚੱਲ ਚੁਲ ਗਿਆ ਹਨਾ, ਪਤਾ ਨਹੀਂ। ਤੇ ਉਹ ਥੋੜੀ ਕੇਅਰ ਜੀ ਘੱਟ ਕਰਦਾ ਸੀ ਤੇ ਸ਼ੀਲਾ ਵੀ ਉਦੋਂ ਬਾਹਰ ਸੀਗਾ।
ਤੇ ਉਹ ਉਹਦੇ ਕੋਲ ਬਿਮਾਰੀ ਬਮੂਰੀ ਪੈ ਗਈ ਸੀ ਤੇ ਉਹ Kabutar ਮਰ ਗਏ ਸੀ। ਚਲੋ ਔਰ ਪਰਮਾਤਮਾ ਵੱਲੋਂ ਬਿਮਾਰੀ ਪੈ ਗਈ ਹਨਾ, ਕਿਸੇ ਦਾ ਤੇ ਕੀ ਨੁਕਸਾਨ ਆ ਜਾਂ ਕਿਸੇ ਨੇ ਕੀ ਕਿਸੇ ਦਾ ਬੁਰਾ ਤੱਕਣਾ ਹਨਾ, ਉਹ ਮਰ ਗਿਆ, ਚਲੋ ਕੋਈ ਗੱਲ ਨਹੀਂ। ਤੇ ਫੇਰ ਆਪਾਂ ਫੇਰ ਇੱਧਰੋਂ ਉੱਧਰੋਂ Kabutar ਬਣਾ ਕੇ ਫੇਰ ਬਣ ਗਏ ਸੀ ਇਹੀ Kabutar ਹਨਾ। ਤੇ ਉਹਦਾ ਹੀ ਮੈਂ ਉਸ Kabutar ਦਾ ਸਗਾ ਭਰਾ ਨੀਲਾ ਲਿਆਂਦਾ, ਨੀਲਾ ਆਪਾਂ ਕਢਾ ਲਿਆ ਸੀ ਬੱਚਾ, ਉੱਦਾਂ ਹੀ ਕਬੂਤਰੀ ਮਾਂ ਧੀ ਦਾ ਧੀ ਦਾ ਤੇ ਪਿਓ ਦਾ ਲਾ ਕੇ ਨਾ ਸੇਮ ਉੱਦਾਂ ਹੀ ਕਢਾ ਲਿਆ ਸੀ। ਤੇ ਪਰ ਬਾਅਦ ਚ ਉਹ ਵੀ Kabutar ਹੁਣ ਮਰ ਗਿਆ, ਹੁਣ ਪਿਓ ਦੇਤਾ, ਧੀ ਮੇਰੇ ਕੋਲ ਪਈ ਆ। ਹੁਣ ਪਿਓ ਦੇਖਦੇ ਆ ਕਿੱਧਰ ਮਿਲਦਾ, ਕਿਤੋਂ ਕਿਤੋਂ ਹੈ ਕਿਤੋਂ ਨਹੀਂ, ਲਿਆ ਕੇ ਤੇ ਉਹਦਾ ਫੇਰ ਪੁੱਤ ਕੋਈ ਨਾ ਕੋਈ ਕਢਾਵਾਂਗੇ ਤੇ ਉਹ ਫੇਰ ਆਪਣਾ ਉੱਦਾਂ ਹੀ ਤੋਰ ਲਾਂਗੇ ਤੋਰਾ ਹਨਾ। ਉਧਰ ਚਲੋ ਉਹਦੀ ਨਸਲ ਵਾਧੂ ਪਈ ਆ ਆਪਣੇ ਕੋਲ ਆਹ, ਤੇ ਚਾਰ ਪੰਜ ਕਬੂਤਰੀਆਂ, ਚਾਰ ਪੰਜ Kabutar ਵੀ ਪਏ ਆ, ਕੋਈ ਚੱਕਰ ਨਹੀਂ, ਏਡਾ ਰੌਲਾ। ਤੇ ਬਾਕੀ ਠੀਕ ਆ ਬਾਬਿਓ, ਅੱਜ ਲਈ ਇੰਨੀ ਕੁ ਵੀਡੀਓ ਸੀ, ਕਿਉਂਕਿ ਬਾਈ ਲੇਟ ਬਲੂਟ ਬਹੁਤ ਹੋ ਗਏ, ਹੁਣ ਐਡਿਟ ਵੀ ਕਰਨੀ ਆ ਤੇ ਫਿਰ ਮੈਂ ਅਪਲੋਡ ਵੀ ਕਰਨੀ ਹੈ ਨਾ, ਲੇਟ ਹੋ ਜਾਣਾ। ਤੇ ਅੱਜ ਲਈ ਇੰਨੀ ਕੁ ਵੀਡੀਓ ਆ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਜਿਨ੍ਹਾਂ ਭਰਾਵਾਂ ਦੇ ਕਮੈਂਟ ਬਾਈ ਰਹਿ ਗਏ ਆ ਜਵਾਬ ਦੇਣ ਵਾਲੇ, ਉਹਨਾਂ ਲਈ ਸੋਰੀ, ਅਗਲੀ ਵੀਡੀਓ ਦੇ ਵਿੱਚ ਮੈਂ ਉਹਨਾਂ ਦੇ ਕਮੈਂਟਾਂ ਦਾ ਵੀ ਜਵਾਬ ਦੇ ਦੂੰਗਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ, ਤੇ ਆਪਣਾ ਆਪਣਾ ਸਾਰੇ ਭਰਾ ਵੱਡੇ ਛੋਟੇ ਧਿਆਨ ਰੱਖਿਓ।